ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛੇ। ਲੋ ਭਾਈ, ਮੈਂ ਤੁਹਾਡੇ ਕੋਲੇ ਨਾ ਹਰਿਆਣੇ ਦਾ ਦੇਸੀ ਜਿਹਾ ਬੰਦਾ ਆ ਗਿਆ, ਹਰਿਆਣੇ ਦਾ। ਹਾਂ, ਪੰਜਾਬ 'ਚ ਮੈਂ ਕੁਦਰਤੀ ਮੇਰੀ ਨੌਕਰੀ ਲੱਗ ਗਈ, ਮੈਂ ਇਮਤਿਹਾਨ ਦਿੰਦਾ ਰਿਹਾ, ਬੜੇ ਵਾਰੀ ਫੇਲ ਹੁੰਦਾ, ਤੇ ਮੈਂ ਆਪਦੀ ਹਿੰਡ ਦਾ ਥੋੜ੍ਹਾ ਜਿਹਾ ਨਾ ਕੱਟੜ ਸੀ, ਕਿਉਂਕਿ ਪੰਜਾਬ ਦੇ ਵਿੱਚ ਕੋਈ ਬੰਦਾ ਆਪਦੀ ਮਾਤਰੀ ਭਾਸ਼ਾ ਤੇ ਆਪਣਾ ਭੇਸ ਲੈ ਕੇ ਨਾ ਸਰਕਾਰ 'ਚ ਨਹੀਂ ਜਾ ਸਕਦਾ। ਉਹ ਇਹ ਤਿਆਗ ਦੇ ਫਿਰ ਆ ਜਾਊਗਾ। ਮੈਂ ਛੱਡਦਾ ਨਹੀਂ ਸੀ, ਤੇ ਫਿਰ ਮੈਨੂੰ ਝੱਲੇ ਕਿਹੜਾ। ਇੱਕ ਇਮਤਿਹਾਨ ਆਇਆ ਮੇਰੇ, ਇਸ ਤਰ੍ਹਾਂ ਹੀ ਕੁੜਤਾ ਚਾਦਰਾ ਪਾਇਆ, 26 ਦਸੰਬਰ ਸੀ, ਇੰਟਰਵਿਊ ਹੋ ਰਹੀ ਹੈ, ਲੋਈ ਦੀ ਬੁੱਕਲ ਮਾਰੀ, ਘਿਓ ਵਾਲਾ ਖਾਲੀ ਪੀਪਾ ਮੇਰੇ ਹੱਥ 'ਚ, ਮੈਂ ਇੰਟਰਵਿਊ ਦੇਣ ਲਈ ਵੜ ਗਿਆ। ਉੱਥੇ ਪੰਜਾਬ ਦੇ ਚਾਰ ਬੰਦੇ ਬੈਠੇ, ਇੱਕ ਸਾੜੀ ਵਾਲੀ ਬੀਬੀ ਸੀ। ਤੇ ਮੈਂ ਅੰਦਰ ਗਿਆ, ਮੈਂ ਪੰਜਾਬੀ ਬੋਲਦਾ ਸੀ ਉਦੋਂ, ਮੈਂ ਅੰਗਰੇਜ਼ੀ ਦੀ ਐਮਏ ਕਰਦਾ ਸੀ, ਪਰ ਬੋਲਦਾ ਮੈਂ ਪੰਜਾਬੀ ਸੀ। ਮੈਂ ਅੰਦਰ ਗਿਆ, ਬਹਾ ਲਿਆ। ਪਹਿਲਾਂ ਤੇ ਮੇਰੇ ਤੋਂ ਟਿੱਚਰਾਂ ਦੀ ਹਾਸੀ ਨਾਲ ਹੱਸੇ। ਸਵਾਲ ਉਹਨਾਂ ਨੂੰ ਕੋਈ ਆਵੇ ਨਾ, ਤੇ ਉਹਨੇ ਕਿਹਾ ਵੀ ਇਹਨੂੰ ਢਾਉਣਾ ਲਾਜ਼ਮੀ ਹੈ। ਇੱਕ ਬੀਬੀ ਨੇ ਮੈਨੂੰ ਸਵਾਲ ਕਰਤਾ ਜਿਹੜੀ ਉੱਥੇ ਸੀ, ਉਹਦੀ ਚੰਗੀ ਸੋਹਣੀ ਸਾੜੀ ਬੰਨ੍ਹੀ ਸੀ, ਤੇ ਮੈਨੂੰ ਆਂਹਦੀ, "ਜੈਂਟਲਮੈਨ।" ਮੈਂ, "ਹਾਂਜੀ।" "ਇਹ ਨੌਕਰੀ 'ਚ ਤੰਬਾ ਜਿਹਾ ਨਹੀਂ ਚੱਲਦਾ, ਚਾਦਰੇ ਨੂੰ ਤੰਬਾ?" ਮੈਂ ਕਿਹਾ, "ਬੀਬੀ, ਇਹਨੂੰ ਚਾਦਰਾ ਕਹਿੰਦੇ ਆ, ਇਹਨੂੰ ਪੋਥਾ ਕਹਿੰਦੇ ਆ, ਇਹਨੂੰ ਲਾਚਾ ਕਹਿੰਦੇ ਆ, ਇਹ ਤੰਬਾ ਨਹੀਂ ਹੈ। ਹੁਣ ਤੁਸੀਂ ਕਹਿੰਦੇ ਹੋ ਚੱਲਦਾ ਨਹੀਂ।" ਮੈਂ ਕਿਹਾ, "ਪੰਜਾਬੀਆਂ ਦਾ ਚਾਦਰਾ ਹੈ।" ਮੈਂ ਕਿਹਾ, "ਤੇਰੇ ਸਾੜੀ ਪਾਈ ਹੈ?" ਆਂਹਦੀ, "ਹਾਂ।" "ਤੂੰ ਪੰਜਾਬ ਦੀ ਐ?" ਆਂਹਦੀ, "ਹਾਂ।" ਮੈਂ ਕਿਹਾ, "ਇਹਦਾ ਜਿਹੜਾ ਭੇਸ ਹੈ ਯੂਪੀ ਦਾ, ਤੈਨੂੰ ਮੈਂ ਕੋਈ ਅੜਿੱਕਾ ਹੈ?" ਆਂਹਦੀ, "ਨਾ।" ਫਿਰ ਮੈਂ, ਮੈਨੂੰ ਕਾਹਦਾ ਅੜਿੱਕਾ ਹੈ? ਜੇ ਤੈਨੂੰ ਅੜਿੱਕਾ ਨਹੀਂ ਸਾੜੀ ਪਾ ਕੇ, ਤੇ ਮੈਨੂੰ ਕੀ ਅੜਿੱਕਾ ਬਈ? ਮੈਂ ਕੁਦਰਤੀ ਨੂੰ ਕਹਿ ਬੈਠਾ, "ਬੀਬੀ, ਤੂੰ ਕਿੰਨੀ ਕੁ ਪੜ੍ਹੀ ਐ?" ਮੈਨੂੰ ਪਤਾ ਸੀ ਇਹਨੇ ਕਿਹੜਾ ਮੈਨੂੰ ਰੱਖਣਾ ਹੈ। ਮੈਂ ਜੱਫ ਜੱਫੀ ਤਾਂ ਹੋ ਹੀ ਜਾਈਏ ਨਾ, ਮਾਰ ਕੇ ਚਾਰ ਛਿੱਤਰ। ਹਾਂ। ਆਂਹਦੀ, "ਮੈਂ ਬੀਏ ਆਂ।" ਮੈਂ ਕਿਹਾ, "ਮੈਂ ਡਬਲ ਐਮਏ ਆਂ। ਤੂੰ ਮੇਰੀ ਇੰਟਰਵਿਊ ਲੈ ਰਹੀ ਐ?" ਉਹ ਤਾਂ ਚਲੋ, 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 ਚਲੋ। ਅਫਸਰ ਜਿਹੜਾ ਉਹਨਾਂ ਦਾ ਹੈੱਡ ਸੀ, ਉਹ ਸੀ ਪੀ ਐਲ ਸੋਂਧੀ। ਮੈਨੂੰ ਆਂਹਦਾ, "ਕਾਕਾ।" ਮੈਂ, "ਜੀ।" "ਅਸੀਂ ਰੋਜ਼ ਰਾਵਣ ਦੇ ਪੁਤਲੇ ਫੂਕਦੇ ਆਂ।" ਮੈਂ ਕਿਹਾ, "ਜੀ ਹਾਂ।" "ਕੀ ਇਹ ਸਾਡੇ ਲਈ ਠੀਕ ਹੈ? ਸਾਡੇ ਲਈ ਠੀਕ ਹੈ?" ਮੈਂ ਜੀ, ਪਹਿਲੀ ਗੱਲ ਤਾਂ ਮੈਂ ਕੁਦਰਤੀ ਉਹਨਾਂ ਵੇਲਿਆਂ 'ਚ ਪੜ੍ਹ ਰਿਹਾ ਸੀ ਵੀ ਜਿਹੜੀ ਸਾਡੀ ਰਮਾਇਣ ਹੈ ਤੇ ਮਹਾਭਾਰਤ ਹੈ, ਇਹ ਕਵੀਆਂ ਦੀ ਕਾਲਪਨਿਕ ਰਚਨਾਵਾਂ ਨੇ।
ਜਿਹੜੇ ਸ਼ਾਇਰ ਸੀ, ਉਹਨੂੰ ਪੂਰਾ ਅਧਿਕਾਰ ਹੈ, ਜਿਹਨੂੰ ਮਰਜ਼ੀ ਆਪਦਾ ਨਾਇਕ ਬਣਾ ਲੇ, ਜਿਹਨੂੰ ਮਰਜ਼ੀ ਨਲਾਇਕ ਬਣਾ ਲੇ। ਇਹ ਸ਼ਾਇਰ ਦਾ ਅਧਿਕਾਰ ਹੈ। ਜਿਹੜਾ ਮਹਾਂਕਾਵਿ ਦਾ ਰਚਨਾਕਾਰ ਹੁੰਦਾ ਹੈ, ਉਹਦਾ ਪਾਤਰ ਉਸਾਰੀ ਕਰਦਾ ਉਹ। ਮੈਂ ਕਿਹਾ ਦੋ ਸ਼ਾਇਰਾਂ ਦੀ ਪਾਤਰ ਉਸਾਰੀ ਹੈ, ਉਹਨਾਂ ਨੇ ਕੀਤੀ ਹੈ, ਇਹ ਹੋਏ ਨਹੀਂ, ਪਰ ਫਿਰ ਵੀ ਆਪਾਂ ਮੰਨ ਲਓ ਹੋਏ ਆ। ਮੈਂ ਕਿਹਾ ਅਸੀਂ ਰਾਵਣ ਤਾਂ ਰੋਜ਼ ਫੂਕਦੇ ਹਾਂ, ਪਰ ਜਿਹੜਾ ਸਾਡੇ ਅੰਦਰ ਰਾਵਣ ਬੈਠਾ ਹੈ, ਉਹਨੂੰ ਅਸੀਂ, ਮੈਂ ਕਿਹਾ, ਬੇਈਮਾਨੀ ਨਾਲ ਪਾਲਦੇ ਹਾਂ। ਮੈਂ ਅੰਦਰਲਾ ਰਾਵਣ ਫੂਕ ਦਿਓ, ਫਿਰ ਲੋੜ ਹੀ ਨਹੀਂ ਬਾਹਰਲਾ ਰਾਵਣ ਫੂਕਣ ਦੀ। ਕਿਉਂ ਪੋਲਿਊਸ਼ਨ ਫੈਲਾਇਆ? ਮੈਂ ਕਿਹਾ ਵੀ ਮਨਾ, ਉਹ ਜੀ ਤਾੜੀ ਮਾਰ ਕੇ ਪਿਆ ਹੱਸ। ਅੱਛਾ, ਇੱਕ ਮੈਨੂੰ ਥੋੜ੍ਹੀ ਜਿਹੀ ਗੱਲ ਹੋਰ ਦੱਸ ਦਿਓ। ਮੈਂ ਕਿਹਾ ਜੀ ਪੁੱਛੋ। ਉਹ ਆਂਹਦੇ ਇੱਕ ਆਪਣੇ ਬਾਦਸ਼ਾਹ ਹੋਇਆ, ਉਹਨੂੰ ਪੜ੍ਹਿਆ ਲਿਖਿਆ ਮੂਰਖ ਬਾਦਸ਼ਾਹ ਕਹਿੰਦੇ ਆ। ਆਪਣੇ ਇਤਿਹਾਸ 'ਚ ਇੱਕ ਪੜ੍ਹਿਆ ਲਿਖਿਆ ਮੂਰਖ ਬਾਦਸ਼ਾਹ ਵੀ ਹੋਇਆ ਨਾ। ਮੈਂ ਕਿਹਾ ਜੀ ਗੱਲ ਇਸ ਤਰ੍ਹਾਂ ਹੈ ਵੀ ਬੰਦਾ ਉਹ ਬਹੁਤ ਵਿਦਵਾਨ ਸੀ, ਉਹਨੇ ਆਪਣੇ ਸਮੇਂ ਤੋਂ ਅਗਲੀ ਗੱਲ ਕੀਤੀ। ਉਹਨੇ ਪਹਿਲੀ ਦਫਾ ਟੋਕਨ ਕਰੰਸੀ ਚਲਾਈ ਸੀ ਤੇ ਉਹਨੇ ਕਿਹਾ ਵੀ ਇਹਦਾ ਤੈਨੂੰ ਪੂਰਾ ਮੁੱਲ ਮਿਲੂਗਾ। ਤੇ ਪੰਜਾਬ ਦਾ ਵਪਾਰੀ ਨੇ ਤੇ ਉੱਤਰੀ ਭਾਰਤ ਦੇ ਵਪਾਰੀ ਨੇ ਕੀ ਕੀਤਾ? ਟੋਕਨ ਕਰੰਸੀ ਦੇ ਮੁਕਾਬਲੇ ਸੋਨਾ ਚਾਂਦੀ ਇਕੱਠਾ ਕਰ ਲਿਆ, ਟੋਕਨ ਕਰੰਸੀ ਉਹਨੂੰ ਮੋੜਤੀ, ਖਜ਼ਾਨਾ ਨੰਗ ਹੋ ਗਿਆ। ਮੈਂ ਜੇ ਤਾਂ ਉਹ ਚਾਰ ਪੰਜ ਮਹਾਂ ਚੋਰਾਂ ਨੂੰ ਟੰਗ ਦਿੰਦਾ, ਫਿਰ ਤਾਂ ਠੀਕ ਸੀ। ਅੱਜ ਮੈਂ ਟੋਕਨ ਕਰੰਸੀ ਚੱਲਦੀ ਹੈ ਕਿ ਨਹੀਂ? ਰੁਪਈਆ ਟੋਕਨ ਕਰੰਸੀ ਹੈ ਨਾ? ਆਂਹਦੇ ਹਾਂ। ਫਿਰ ਇਹਦਾ ਮਤਲਬ ਉਹ ਤੁਹਾਡੇ ਨਾਲੋਂ 500 ਵਰ੍ਹੇ ਪਹਿਲਾਂ ਅਗਾਂਹ ਦੀ ਸੋਚ ਰੱਖਦਾ ਸੀ। ਆਂਹਦੇ ਜੀ ਹਾਂ, ਨਿੱਕੀ ਜਿਹੀ ਗਲਤੀ ਹੋ ਗਈ। ਮੈਂ ਉਹਨੇ ਕੁਦਰਤੀ ਰਾਜਧਾਨੀ ਹੈ, ਉਹਨੂੰ ਲਿਜਾਣੀ ਪੈ ਗਈ ਦਿੱਲੀ ਤੋਂ ਦੱਖਣ ਵਿੱਚ, ਕਿਉਂਕਿ ਰੋਜ਼ ਇੱਧਰਲੇ ਪਾਸਿਓਂ ਹਮਲੇ ਹੁੰਦੇ ਸੀ ਤੇ ਰਾਜਧਾਨੀ ਦੇ ਵਿੱਚ ਉਹ ਲੋਕਾਂ ਨੂੰ ਵੀ ਨਾਲ ਲੈ ਗਿਆ। ਇੱਕ ਮਾਤਾ ਸੀ, ਉਹ ਅੜ ਗਈ ਵੀ ਮੈਂ ਤਾਂ ਨਹੀਂ ਜਾਂਦੀ। ਮਾਵਾਂ ਨੂੰ ਅਕਸਰ ਹੁੰਦਾ, ਜਿੱਥੇ ਜੰਮੀਆਂ ਪਲੀਆਂ ਹੋਣ, ਉੱਥੇ ਹੀ ਬਹਿ ਜਾਂਦੀਆਂ, ਜੋ ਮਰਜ਼ੀ ਹੋਵੇ ਮਗਰੋਂ। ਜਿਹੜਾ ਸਰਕਾਰੀ ਅਧਿਕਾਰੀ ਹੁੰਦਾ ਹੈ, ਉਹ ਜ਼ਾਲਮ ਬੜਾ ਹੁੰਦਾ ਹੈ। ਉਹਨਾਂ ਨੇ ਬੇਬੇ ਘੜੀਸ ਲਈ। ਪਿੱਛੇ ਉਹਨੇ ਵੇਖਿਆ ਨਾ, ਅਧਿਕਾਰੀਆਂ ਨੇ ਬੇਬੇ ਘੜੀਸ ਕੇ ਮਾਰਤੀ। ਮੈਂ ਕਿੱਡਾ ਵੱਡਾ ਤਰਖਾਣ ਸੀ, ਬਚਾਉਂਦਾ ਵਿਚਾਰਾ ਦਿੱਲੀ ਨੂੰ, ਮਾਰਤੀ ਬੇਬੇ, ਬਣ ਗਿਆ ਮੂਰਖ, ਲੁੱਟ ਲਿਆ ਵਪਾਰੀਆਂ ਨੇ। ਤੇ ਮੈਂ ਕਿਹਾ ਫੇਰ ਉਹ ਆਪੇ ਮੂਰਖ ਬਾਦਸ਼ਾਹ ਬਣ ਗਿਆ। ਮੈਂ ਕਿਹਾ ਵਿਦਵਾਨ ਬੰਦਾ, ਕਿਉਂਕਿ ਸਮੇਂ ਨਾਲੋਂ ਅੱਗੇ ਦੀ ਸੋਚਦਾ ਸੀ। ਅਸੀਂ ਤਾਂ ਮੈਂ 15 ਮਿੰਟ ਦੇ ਅੱਗੇ ਦੀ ਨਹੀਂ ਸੋਚ ਸਕਦੇ। ਆਪਾਂ ਦੱਸ ਦਿਓ, ਆਪਾਂ ਇੰਨੇ ਬੰਦੇ ਬੈਠੇ ਆਂ, ਲਾਰਡ ਮਕਾਲੇ ਦੇ ਪੜ੍ਹੇ ਹੋਏ ਬੈਠੇ ਆਂ। ਮੈਂ ਉਹਨੂੰ ਕਿਹਾ, ਲਾਰਡ ਮਕਾਲੇ ਦੇ ਪੜ੍ਹੇ ਹੋਏ ਬੈਠੇ ਆਂ, ਤੇ ਕੱਲ੍ਹ ਦੀ ਗੱਲ ਦੱਸ ਦਿਓ, ਆਪਾਂ ਕੀ ਕਰ ਦਿਆਂਗੇ, ਕੀ ਕਰਾਂਗੇ? ਆਹ ਇੰਟਰਵਿਊ ਹੈ, ਜਿਹਨੇ ਪੈਸੇ ਦਿੱਤੇ ਉਹਨੂੰ ਤੁਸੀਂ ਰੱਖ ਲਓਗੇ, ਜਿਹਦੀ ਸਿਫਾਰਸ਼ ਆਈ ਉਹਨੂੰ ਰੱਖ ਲਓਗੇ, ਤੇ ਜਿਹਨੇ ਪੈਸੇ ਨਹੀਂ ਦਿੱਤੇ, ਸਿਫਾਰਸ਼ ਨਹੀਂ ਆਈ, ਉਹਨੂੰ ਬਾਹਰ ਕੱਢ ਦਿਓਗੇ। ਆਹੀ ਮੈਂ ਕ੍ਰਾਈਟੇਰੀਆ ਹੈ। ਮੈਂ ਸਾਰਾ ਕੁਝ ਸੁਣਾਤਾ। ਉਹ ਤਾੜੀ ਮਾਰ ਕੇ ਉਹ ਆਂਹਦਾ ਵੀ ਇਹਨੂੰ ਕੋਈ ਸਵਾਲ ਕਰਨਾ ਹੈ, ਤਸੱਲੀ ਕਰ ਲਓ ਆਂਹਦਾ।
ਤਸੱਲੀ ਕਰ ਲਓ, ਹਾਂ, ਫਿਰ ਨਾ ਕੁਛ ਕਹਿਓ ਮੈਨੂੰ। ਆਂਹਦੇ, "Please, you can go." ਮੈਂ ਕਿਹਾ, "ਜੀ, ਬੜੀ ਮਿਹਰਬਾਨੀ।" ਮੈਂ ਇੱਕ ਕਦਮ ਅੱਗੇ ਚੱਕਿਆ ਸੀ, ਇੱਕ ਪਿੱਛੇ ਹੀ ਸੀ। ਆਂਹਦੇ, "ਇਹ ਬੰਦਾ ਹੈ ਜਿਹੜਾ ਸਾਰੀ ਉਮਰ ਆਪਣੀ ਗੱਲ ਦਾ ਪਹਿਰਾ ਦੇਊਗਾ, ਨਹੀਂ ਹੋਰ ਨਹੀਂ ਕਿਸੇ ਨੇ ਨਹੀਂ ਦੇਣਾ।" ਮੈਂ ਫਿਰ ਉਸ ਚੀਜ਼ ਦਾ ਪਹਿਰਾ ਪੰਜਾਬ 'ਚ ਦਿੱਤਾ ਤੇ ਪੰਜਾਬੀ ਨੇ ਉਹਦਾ ਵਿਰੋਧ ਵੀ ਬਹੁਤ ਕੀਤਾ। ਆਹ ਵੀ ਕਮਾਲ ਹੈ। ਦੱਖਣ 'ਚ ਜਾਨਾ, ਹੱਥਾਂ ਤੇ ਚੱਕ ਲੈਂਦੇ ਆ। ਪੰਜਾਬ 'ਚ ਆਉਣਾ, ਆਖਣਗੇ, "ਅੱਛਾ, ਵਾਇਆ ਬਠਿੰਡਾ ਆ ਗਿਆ।" ਲੁਧਿਆਣੇ ਸ਼ਹਿਰ 'ਚ ਮੈਂ ਵਾਇਆ ਬਠਿੰਡਾ ਵੱਜਦਾ ਮੈਂ, ਕਿਉਂਕਿ ਉੱਥੇ ਕੁੜਤਾ ਚਾਦਰਾ ਪਾਉਣਾ, ਦੇਸੀ ਜੁੱਤੀ ਪਾਉਣਾ। ਉਹ ਆਖਣਗੇ, "ਅੱਛਾ ਜੀ, ਤੁਸੀਂ ਵਾਇਆ ਬਠਿੰਡਾ ਹੋ?" ਮੈਂ ਕਿਹਾ, "ਨਹੀਂ ਯਾਰ," ਮੈਂ ਕਿਹਾ, "ਮੈਂ ਤਾਂ ਵਾਇਆ ਹਿਸਾਰ ਹਾਂ। ਤੁਸੀਂ ਦੱਸੋ," ਮੈਂ ਕਿਹਾ, "ਵਾਇਆ ਵਾਸ਼ਿੰਗਟਨ ਹੋ?" ਮੈਂ ਉਹਨਾਂ ਦਾ ਕਿਹਾ, "ਤੁਸੀਂ ਵਾਇਆ ਵਾਸ਼ਿੰਗਟਨ ਹੋ?" ਆਂਹਦੇ, "ਹੈਂ?" ਮੈਂ, "ਹਾਂ।" ਫਿਰ ਮੈਂ ਉਹਨਾਂ ਦੇ ਤੇ ਨਿੱਕੀ ਜਿਹੀ ਕਵਿਤਾ ਜੋੜਤੀ, ਜਿਹੜੀ ਪੰਜਾਬ ਦੀ ਰਾਜ ਕਰਦਾ ਸ਼੍ਰੇਣੀ ਹੈ ਨਾ, ਉਹਨਾਂ ਦਾ ਇੱਕ ਬਾਹਰਲਾ ਰੂਪ ਹੈ, ਜਿਹੜੀ ਤੁਹਾਨੂੰ ਸਾਰਿਆਂ ਨੂੰ ਠਿੱਠ ਕਰਦੀ ਆ। ਮੈਂ ਕਿਹਾ, ਚਲੋ ਮਾੜੇ ਮੋਟੇ ਕਵਿਤਾ ਜਿਹੀ ਸੁਣਾ ਕੇ ਮੈਂ ਚਾਰ ਕੁ ਲਾਈਨਾਂ ਜੋੜ ਦਿਆਂ ਵੀ ਸਿਰ ਤੇ ਪਗੜੀ, ਖੁੱਲ੍ਹੀ ਦਾੜ੍ਹੀ। ਸ਼ੁਕਰ ਹੈ ਮੇਰੀ ਦਾੜ੍ਹੀ ਖੁੱਲ੍ਹੀ ਹੈ, ਮੈਂ ਆਪਦੀ ਦਾੜ੍ਹੀ ਪਹਿਲਾਂ ਆਪ ਹੀ ਕਰ ਦਿੰਦਾ। ਜੇ ਮੇਰੇ ਦਾੜ੍ਹੀ ਨਾ ਹੁੰਦੀ, ਫਿਰ ਲੋਕਾਂ ਨੇ ਕੁੱਟ ਦੇਣਾ ਸੀ। ਪੱਕੀ ਗੱਲ ਹੈ। ਸਿਰ ਤੇ ਪਗੜੀ, ਖੁੱਲ੍ਹੀ ਦਾੜ੍ਹੀ, ਧੋਤੀ ਟੋਪੀ ਤੇ ਭਾਰੀ ਸਾੜ੍ਹੀ, ਐਚਕਨ ਰੇਬ ਪਜਾਮਾ, ਪਾ ਲਿਆ ਕੋਟ ਪਤਲੂਨ, ਇਹ ਨੋਚਣ ਗੱਦੀ, ਸੋਚਣ ਗੱਦੀ, ਲੋਚਣ ਗੱਦੀ ਤੇ ਪੀਣ ਲੋਕਾਂ ਦਾ ਖੂਨ। ਇਹ ਖੂਨ ਪੀਣੀ ਜਮਾਤ ਦੀ ਪੂਰੀ ਬਾਹਰਲੀ ਸ਼੍ਰੇਣੀ ਦੀ ਪੱਕੀ ਨਿਸ਼ਾਨੀ ਹੈ। ਫਿਰ ਉਦੋਂ ਦੇ ਥੋੜ੍ਹਾ ਜਿਹਾ ਉਹਨਾਂ ਨੇ ਕਿਹਾ ਵੀ ਯਾਰ, ਹੁਣ ਇਹ ਬੰਦਾ ਬੜਾ ਢੀਠ ਹੈ, ਹੁਣ ਟਿੱਚਰਾਂ ਜਿਹੀਆਂ ਕਰਨੀਆਂ ਛੱਡ ਦਿਓ। ਹੁਣ ਟਿੱਚਰਾਂ ਘੱਟ ਕਰਦੇ ਨੇ। ਤੇ ਚਲੋ ਮੈਨੂੰ ਇੰਨੀ ਬਹੁਤ ਹੈ ਵੀ ਬਲਕਾਰ ਸਿੰਘ, ਤੈਨੂੰ ਪੰਜਾਬ ਦੇ ਲੋਕਾਂ ਨੇ ਜਿਉਣ ਜੋਗਾ ਤਾਂ ਛੱਡਤਾ। ਜੇ ਮੈਂ ਇੱਕ ਅੱਧਾ ਕਮਲਾ ਬੰਦਾ ਤੇਰੇ ਗਲ ਪਏ, ਤੂੰ ਕਿਹੜਾ ਉਹਦੀ ਲੱਤ ਤੋੜ ਦੇਂਗਾ? ਕਿ 55 ਕਿਲੋ ਭਾਰ ਹੈ, ਜੇ ਬੰਦਾ ਇੱਕ ਲੱਪੜ ਮਾਰੇ, ਧਰਤੀ 'ਚ ਰੁਲ ਜਾਂਗੇ। ਕੀੜਾ ਤਾਂ ਬਚ ਰਹਿੰਦਾ ਹੈ, ਮੇਰੇ ਵਰਗੇ ਨੇ ਕੀ ਬਚਣਾ? ਸੋ ਇਸ ਪੰਜਾਬ ਦੇ ਵਿੱਚ ਜਦੋਂ ਮੈਂ ਆਉਣਾ, ਸੱਭਿਆਚਾਰ ਦੀ ਗੱਲ ਕਰਦਾ, ਪੰਜਾਬੀ ਭਾਸ਼ਾ ਦੀ ਗੱਲ ਕਰਦਾ ਔਰ ਸਾਰਿਆਂ ਨੂੰ ਸੁਣਦਾ, 50 ਸਾਲ ਦੇ ਵਿੱਚ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਫਸਲਾਂ ਦੇ ਵਿੱਚ ਤੁਹਾਡਾ ਬੈਠਿਆਂ ਇੱਕ ਸਮਾਗਮ ਕੀਤਾ ਜਾ ਰਿਹਾ ਹੈ। ਪੰਜਾਬੀ ਭਵਨ 'ਚ ਵੇਖਿਆ, 8 ਜੁਲਾਈ 1975 ਨੂੰ ਮੈਂ ਪੰਜਾਬੀ ਭਵਨ 'ਚ ਗਿਆ ਸੀ 5 ਵਜੇ, ਮੇਰੇ ਯਾਦ ਹੈ, ਮੇਰਾ ਡਾਇਰੀ 'ਚ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਜੇ ਕੋਈ ਸਮਾਗਮ ਕਿਸੇ ਖੇਤ ਦੇ ਧਰਾਤਲ ਤੇ ਹੋਇਆ ਹੈ, ਇਹ ਤੁਹਾਡੀ ਪੰਜਾਬੀਅਤ ਦੀ ਪਹਿਲੀ ਅੱਜ ਜਿੱਤ ਹੈ। ਜਿਹੜਾ ਉੱਥੇ ਪੰਜਾਬੀ ਭਵਨ ਦੇ ਵਿੱਚ ਅਸੀਂ ਸਮਾਗਮ ਕਰਦੇ ਹਾਂ ਤੇ ਗੇਟ ਤੋਂ ਬਾਹਰ ਪਤਾ ਹੀ ਨਹੀਂ ਹੁੰਦਾ ਕਿਸੇ ਨੂੰ ਵੀ ਇੱਧਰ ਕੀ ਹੋ ਰਿਹਾ ਹੈ, ਕਿਸੇ ਨੂੰ ਨਹੀਂ ਪਤਾ ਉੱਥੇ। ਮੈਂ ਉੱਥੇ ਜਾਂਦਾ ਆਉਂਦਾ ਰਹਿੰਦਾ, ਮੇਰਾ ਉੱਥੇ ਬਹੁਤ ਬੈਠਣਾ ਉੱਠਣਾ, ਮੇਰਾ ਮਹਿਕਮਾ ਵੀ ਉੱਥੇ ਨਾਲ ਹੀ ਰਿਹਾ। ਆਪਾਂ ਜਦੋਂ ਕਦੇ ਵੀ ਸਮਾਗਮ ਕਰਨਾ, ਇਸ ਤਰ੍ਹਾਂ ਮੋਟਰ ਤੇ ਬਹਿ ਕੇ ਕਰਨਾ, ਖੇਤ ਦੀ ਵੱਟ ਤੇ ਬਹਿ ਕੇ ਕਰਨਾ। ਜਿਵੇਂ ਵਾਰਿਸ ਸ਼ਾਹ ਨੇ ਕਿਹਾ ਸੀ ਨਾ, ਵੀ ਰੰਨਾਂ ਕਰਨ ਝੇਡਾਂ ਤੇ ਅਸੀਂ ਚੁੱਪ ਕਰੀਏ, ਸਾਥੋਂ ਐਡੇ ਵਾਅਦੇ ਨਹੀਂ ਹੋਵਣੇ ਜੇ। ਕਿਹਾ ਸੀ ਨਾ, ਉਹ ਨਹੀਂ ਕਰਨਾ। ਉਹਦਾ ਨੈਗੇਟਿਵ ਪੁਆਇੰਟ ਸੀ। ਅਸੀਂ ਜੱਟ ਹਾਂ ਨਾੜੀਆਂ ਕਰਨ ਵਾਲੇ ਤੇ ਕਚਕਰੇ ਨਹੀਂ ਪਰੋਵਣੇ ਜੇ। ਇਹਨੂੰ ਕਚਕਰੇ ਨਹੀਂ ਕਹਿਣਾ, ਵੀ ਇੱਥੇ ਹੀ ਵਾਹੀ ਕਰਨੀ ਤੇ ਇੱਥੇ ਹੀ ਸਾਹਿਤ ਦੀ ਰਚਨਾ ਕਰਨੀ ਹੈ ਤੇ ਇੱਥੇ ਹੀ ਸੁਣਾਉਣਾ ਹੈ। ਫੇਰ ਤੁਹਾਡੀ ਆਵਾਜ਼ ਹੈ ਪਿੰਡ ਦੇ ਲੋਕਾਂ ਤੱਕ ਜਾਊਗੀ, ਸਾਡੀਆਂ ਮਾਵਾਂ ਭੈਣਾਂ ਧੀਆਂ ਤੱਕ ਜਾਊਗੀ। ਨਹੀਂ, ਪੰਜਾਬੀ ਭਵਨ ਦੀਆਂ ਚਾਰ ਦੀਵਾਰੀ ਦੇ ਵਿੱਚ ਤਕਰੀਬਨ ਤਕਰੀਬਨ ਉੱਥੇ ਸਾਹ ਘੁੱਟ ਕੇ ਮਰ ਜਾਂਦੀ ਹੈ। 4-5 ਦਿਨ ਹੋ ਗਏ ਉੱਥੇ ਸਮਾਗਮ ਕੀਤਾ ਸੀ ਬੜਾ ਭਾਰੀ, ਸੁਣਿਆ ਕਿਸੇ ਨੂੰ ਨਹੀਂ ਪਤਾ। ਇਸ ਕਰਕੇ ਬਹੁਤ ਵੱਡੀ ਹਿੰਮਤ ਆ ਆਪਣੀ, ਤੁਸੀਂ ਇਹਦੇ 'ਚ ਜੁੜੇ ਰਹੋ ਔਰ ਚੇਤਨਾ ਦੀ ਗੱਲ ਕਰੋ। ਔਰ ਕਮਾਲ ਦੀ ਗੱਲ ਹੈ ਕਿ ਬਾਈ ਜੀ ਹੋਰਾਂ ਨੇ ਆਹ ਕਵਿਤਾ ਸੁਣਾਈ, ਆਹ ਇੱਕ ਬੱਚੇ ਨੇ ਕਵਿਤਾ ਸੁਣਾਈ। ਵਾਹ। 40 ਸਾਲ ਦੀ ਗੱਲ ਹਰੀ ਕਰਕੇ ਧਰਤੀ। ਵਾਹ। ਰਾਜਨੀਤੀ ਦੀ, ਲੁੱਟ ਖਸੁੱਟ ਦੀ। ਇਹ ਹੈ ਚੇਤਨਾ। ਜਦੋਂ ਪੰਜਾਬੀ ਦੇ ਵਿੱਚ ਆਹ ਚੇਤਨਾ ਆ ਗਈ, ਫਿਰ ਤੁਹਾਡੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਅਦਾਰਿਆਂ ਨੂੰ ਬੇਨਕਾਬ ਕਰਨਾ। ਸਿਰ ਤੇ ਕਿਹਾ ਨਾ, ਅਧਿਕਾਰੀ, ਵਪਾਰੀ, ਪੁਜਾਰੀ ਤੇ ਦਰਬਾਰੀ, ਇਹ ਚਾਰ ਬੰਦੇ ਨੇ ਇਹ ਜਿਹੇ ਜਮਾਤ, ਜਿਹਨੂੰ ਕਲਾਸ ਕਹਿੰਦੇ, ਕਲਾਸ ਕਰੈਕਟਰ ਕਹਿੰਦੇ ਇਹਨੂੰ। ਵਿੱਚ ਕੋਈ ਬੰਦਾ ਚੰਗਾ ਹੋ ਸਕਦਾ ਹੈ? ਕਲਾਸ ਕਰੈਕਟਰ ਇਹ ਹੈ ਕਿ ਕਦੇ ਵੀ ਨਹੀਂ ਚਾਹੁੰਦਾ ਕਿ ਇਨਸਾਨ ਤਰੱਕੀ ਕਰੇ ਤੇ ਸਾਡੇ ਮੂੰਹ ਦੇ ਵਿੱਚ ਲਹੂ ਨਾ ਮਿਲੇ। ਇਹ ਨਹੀਂ ਚਾਹੁੰਦੇ। ਇਹਨਾਂ ਨੂੰ ਰੋਜ਼ ਲਹੂ ਚਾਹੀਦਾ, ਇਨਸਾਨ ਤਰੱਕੀ ਨਾ ਕਰੇ। ਇਹਨਾਂ ਨੂੰ ਜਦੋਂ ਆਪਾਂ ਨੰਗੇ ਕਰਾਂਗੇ ਨਾ, ਫਿਰ ਆਪਣਾ ਮੁਲਕ ਕੀ, ਦੁਨੀਆ ਦੇ ਵਿੱਚ ਇਨਸਾਨੀਅਤ ਵੀ ਤਰੱਕੀ ਕਰੂਗੀ। ਨਹੀਂ ਤਾਂ ਦੁਨੀਆ ਦੀ 26 ਸਕਿੰਟ ਦੀ, ਸਿਰਫ 26 ਸਕਿੰਟ ਦੀ ਮਿਆਦ ਹੈ, ਜਿੱਦੇ ਦੋ ਪਾਗਲ ਇਕੱਠੇ ਹੋ ਗਏ, ਇੱਕ ਅਮਰੀਕਾ ਬੰਨੀ, ਇੱਕ ਰੂਸ ਬੰਨੀ। 26 ਸਕਿੰਟਾਂ ਦਾ ਫਰਕ ਹੈ। ਜੇ ਅਮਰੀਕਾ ਪਹਿਲਾਂ ਬੰਬ ਚਲਾ ਆਂਦਾ, ਅਗਲੇ 26 ਸਕਿੰਟਾਂ ਦੇ ਵਿੱਚ ਰੂਸ ਨੇ ਚਲਾ ਦੇਣਾ। ਜੇ ਰੂਸ ਨੇ ਚਲਾ ਦਿੱਤਾ ਤਾਂ ਅਗਲੇ ਸਕਿੰਟਾਂ ਦੇ ਵਿੱਚ ਅਮਰੀਕਾ ਨੇ ਚਲਾ ਦੇਣਾ। ਪਰ ਇਹ ਲੱਗਦਾ ਇਸ ਤਰ੍ਹਾਂ ਵੀ ਜਿੱਦੇ ਪੰਗਾ ਲਊ, ਅਮਰੀਕਾ ਹੀ ਲਊ, ਰੂਸ ਨਹੀਂ ਲੈਂਦਾ। ਉਹ ਤਾਂ ਡਰਦਾ ਵੀ ਮਨਾ ਜੇ ਬੰਬ ਚਲਾ ਕੇ ਦੋਨੇ ਮਰ ਗਏ, ਬੰਬ ਚਲਾਉਣ ਦਾ ਫਾਇਦਾ ਕੀ ਹੈ, ਵੈਸੇ ਹੀ ਕੁੱਟੀ ਚੱਲੋ। ਉਹਨਾਂ ਨੇ ਇੱਕ ਅੱਧਾ ਆਹ ਜਿਹੜਾ ਟਰੰਪ ਆ ਪੈਦਾ ਕਰ ਲੈਣਾ ਹੁੰਦਾ, ਲੁੱਟੀ ਜਾਣਾ ਹੁੰਦਾ। ਆਪਾਂ ਜੰਪ ਮਾਰੀ ਜਾਣਾ, ਉਹਨਾਂ ਨੇ ਟਰੰਪ ਮਾਰੀ ਜਾਣਾ ਤੇ ਸਾਰੀ ਦੁਨੀਆ ਇੱਥੇ ਨੱਚੀ ਜਾਣੀ ਹੈ। ਚੜ੍ਹਦੀ ਕਲਾ ਚ ਰਹੋ, ਚੇਤਨਾ ਵੱਡੀ ਕਰੋ, ਪੰਜਾਬੀਅਤ ਨੂੰ ਵੱਡਾ ਕਰੋ। ਔਰ ਜਿਹੜੀ ਗੱਲ ਹੈ, ਆਹ ਧਰਤੀ ਦੇ ਹਰਿਆਵਲ ਦੇ ਵਿੱਚ ਅੱਜ ਥੋੜ੍ਹੀ ਕਵਿਤਾ ਘੁਲ ਗਈ। ਐਤਕੀਂ ਵੇਖਿਓ, ਇਹਨਾਂ ਫੁੱਲਾਂ ਵਿੱਚੋਂ ਸੁਗੰਧੀਆਂ ਤੇ ਖੁਸ਼ਬੂ ਪਿਛਲੇ ਸਾਲ ਨਾਲੋਂ ਵਧੀਆ ਆਊਗੀ। ਜਿਉਂਦੇ ਰਹੋ।
bappubalkaursingh ਜੀ, ਦਿਲ ਤਾਂ
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।